ਓਹੋ। ਮੈਂ ਇਸ ਵੇਲੇ ਆ ਜੀ ਮਹਿੰਦਰ ਸਿੰਘ ਧੋਨੀ ਦਾ ਜਿਹੜਾ ਸ਼ਹਿਰ ਹੈਗਾ ਰਾਂਚੀ, ਇਸ ਵੇਲੇ ਉੱਥੇ ਪਹੁੰਚੇ ਹਾਂ ਝਾਰਖੰਡ ਦੇ ਵਿੱਚ। ਇਹ ਮੈਂ ਇਸ ਵੇਲੇ ਵਾਟਰਫਾਲ ਜਿਹੜਾ ਵਾ ਰਾਂਚੀ ਦਾ ਬੜਾ ਮਸ਼ਹੂਰ ਜਿਹੜਾ ਹੈਗਾ ਵਾ, ਉਹਦੇ ਵਿੱਚ ਮੌਜੂਦ ਹਾਂ। ਤੁਹਾਨੂੰ ਅੱਜ ਝਲਕੀਆਂ ਦਿਖਾਉਂਦੇ ਆ। ਵਾਟਰਫਾਲ ਜਿਹੜਾ ਵਾ ਬਹੁਤ ਹੀ ਖੂਬਸੂਰਤ, ਬਹੁਤ ਹੀ ਵਧੀਆ। ਜਿਹੜੇ ਦਰਸ਼ਕ ਜਿਹੜੇ ਪਹੁੰਚੇ ਹੈਗੇ ਨੇ ਇੱਥੇ ਵਾਟਰਫਾਲ ਦੇ ਵਿੱਚ, ਆਪਣਾ ਆਨੰਦ ਮਾਣ ਰਹੇ ਨੇ। ਅੱਜ ਤੁਹਾਨੂੰ ਲੈ ਕੇ ਚੱਲਦੇ ਆ ਰਾਂਚੀ, ਧੋਨੀ ਦਾ ਸ਼ਹਿਰ ਜਿਹੜਾ ਹੈਗਾ, ਮਹਿੰਦਰ ਸਿੰਘ ਧੋਨੀ ਦਾ ਜਿਹੜਾ ਸ਼ਹਿਰ, ਉਹਦੇ ਵਿੱਚ ਰਾਂਚੀ ਦੇ ਵਿੱਚ ਵਾਟਰਫਾਲ ਦੀਆਂ ਤੁਹਾਨੂੰ ਦਿਖਾਉਂਦੇ ਆ ਝਲਕੀਆਂ। ਆਓ ਮੇਰੇ ਨਾਲ ਚੱਲਦੇ ਆ, ਵਾਟਰਫਾਲ ਦੀਆਂ ਤੁਹਾਨੂੰ ਦਿਖਾਉਂਦੇ ਆ ਅੱਜ ਦੀਆਂ ਝਲਕੀਆਂ। ਤੁਹਾਨੂੰ ਦਿਖਾਉਂਦਾ ਨਾ, ਅੱਜ ਵਾਟਰਫਾਲ ਦੇ ਵਿੱਚ ਪਹੁੰਚੇ ਆ ਜੀ। ਮਹਿੰਦਰ ਸਿੰਘ ਧੋਨੀ ਦਾ ਸ਼ਹਿਰ ਹੈ ਜੀ। ਵਾਟਰਫਾਲ ਬਹੁਤ ਫੇਮਸ ਜਿਹੜਾ ਹੈਗਾ ਵਾ ਇਹ ਜਿਹੜਾ ਵਾ, ਤੁਹਾਨੂੰ ਸਾਰੀਆਂ ਝਲਕੀਆਂ ਦਿਖਾਵਾਂਗੇ ਤੁਹਾਨੂੰ। ਜਿਹੜਾ ਇਸ ਵੇਲੇ ਮੈਂ ਪਹੁੰਚਿਆ ਦਾ ਹੈਗਾ ਵਾ ਵਾਟਰਫਾਲ ਦੇ ਵਿੱਚ, ਬੜਾ ਖੂਬਸੂਰਤ ਨਜ਼ਾਰਾ ਦੇਖਣੇ ਆ। ਤੁਹਾਨੂੰ ਅੱਜ ਸਾਰਾ ਵਿਖਾਵਾਂਗਾ ਵਾਟਰਫਾਲ ਦਾ ਜਿਹੜਾ ਵਾ ਜਿੰਨਾ ਵੀ ਆ ਖੂਬਸੂਰਤ ਨਜ਼ਾਰਾ, ਖੂਬਸੂਰਤ ਨਜ਼ਾਰਾ ਯਾਰ ਵਾਟਰਫਾਲ ਦਾ ਤੁਸੀਂ ਦੇਖ ਰਹੇ ਹੋ ਜੀ। ਕਿਆ ਬਾਤ ਆ ਜੀ। ਬੱਚੇ ਛੋਟੇ ਵੱਡੇ ਜਿੰਨੇ ਵੀ ਹੈਗੇ ਨੇ, ਆਪਣਾ ਪੂਰਾ ਆਨੰਦ ਮਾਣ ਰਹੇ ਹੈਗੇ ਨੇ। ਮੈਂ ਵੀ ਥੋੜ੍ਹਾ ਜਿਹਾ ਵਿੱਚ ਨੂੰ ਵੜਾਂਗਾ ਪਾਣੀ ਦੇ ਵਿੱਚ, ਪਰ ਡਰ ਤਾਂ ਥੋੜ੍ਹਾ ਥੋੜ੍ਹਾ ਲੱਗ ਰਿਹਾ ਹੈਗਾ, ਪਰ ਡਰ ਵਾਲੀ ਕੋਈ ਗੱਲ ਨਹੀਂ ਹੈਗੀ। ਦੇਖਦੇ ਹਾਂ। ਮੈਨੂੰ ਉਹਨਾਂ ਨੇ ਜਿਹੜਾ ਮੋਬਾਈਲ ਹੈਗਾ ਸੀ ਕਵਰ ਜਿਹੜਾ ਵਾ ਦਿੱਤਾ ਹੈਗਾ ਵਾ ਜੀ, ਉਹ ਵਾਟਰ ਜਿਹੜਾ ਵਾ ਮੈਨੂੰ ਕਵਰ ਜਿਹੜਾ ਮੈਂ ਆਵਲੇ ਪਾਇਆ ਦਾ ਹੈਗਾ ਵਾ। ਹਾਂਜੀ, ਇਹ ਦੇਖਦੇ ਹੈਗੇ ਆ। ਆਹ ਮੇਰੀ ਫੈਮਿਲੀ ਜਿਹੜੀ ਹੈਗੀ ਆ, ਇਹ ਵੀ ਜਿਹੜੀ ਹੈਗੀ ਆ ਇਸ ਵੇਲੇ ਮੌਜੂਦ ਹੈਗਾ ਜੀ। ਜਿਹੜੇ ਲੋਕੀ ਨੇ ਇਸ ਵੇਲੇ ਇੱਥੇ ਦੇ ਝਾਰਖੰਡ ਦੇ ਨੇ, ਇਹ ਵੇਲੇ ਪੂਰੇ ਰਾਂਚੀ ਦੇ ਵਿੱਚ ਮਹਿੰਦਰ ਸਿੰਘ ਧੋਨੀ ਦਾ ਸ਼ਹਿਰ ਜਿਹੜਾ ਹੈਗਾ ਵਾ ਵਾਟਰਫਾਲ, ਬਹੁਤ ਖੂਬਸੂਰਤ ਨਜ਼ਾਰਾ। ਆਹ ਦੇਖੋ ਕਿਸ ਤਰ੍ਹਾਂ ਮਸਤੀ ਕਰ ਰਹੇ ਨੇ ਸਾਰੇ। ਕਿਆ ਬਾਤ ਹੈ ਜੀ। ਬਹੁਤ ਹੀ ਸ਼ਾਨਦਾਰ ਜਿਹੜਾ ਹੈਗਾ ਵਾ ਇਹ ਵਾਟਰਫਾਲ ਜਿਹੜਾ ਹੈਗਾ ਵਾ, ਕਿਆ ਬਾਤ ਹੈ ਜੀ। ਆਹ ਦੇਖੋ ਤੁਸੀਂ ਖੂਬਸੂਰਤ ਨਜ਼ਾਰਾ। ਮੌਸਮ ਹੀ ਇਸ ਵੇਲੇ ਪੂਰਾ ਜਿਹੜਾ ਸੁਹਾਵਣਾ ਹੋਇਆ ਦਾ ਉੱਤੇ ਆ, ਦੇਖਣਾ ਪੂਰਾ ਬੱਦਲ ਇਸ ਵੇਲੇ ਛਾਇਆ ਪਿਆ ਦਾ ਹੈਗਾ ਵਾ। ਕਿਆ ਬਾਤ ਹੈ ਜੀ। ਬੜਾ ਖੂਬਸੂਰਤ ਨਜ਼ਾਰਾ ਜਿਹੜਾ ਇਸ ਵੇਲੇ, ਵਧੀਆ ਜੀ, ਮਜ਼ਾ ਆ ਰਿਹਾ ਜੀ ਅੱਜ। ਝਾਰਖੰਡ ਦਾ ਫੇਮਸ ਜਿਹੜਾ ਹੈਗਾ ਵਾ ਜੀ ਵਾਟਰਫਾਲ, ਕਿਆ ਬਾਤ ਹੈ ਜੀ। ਆਹ ਤੁਸੀਂ ਦੇਖ ਰਹੇ ਹੋ ਜੀ ਇੱਧਰ ਹੀ ਸਾਰਾ ਤੁਹਾਨੂੰ ਦਿਖਾਉਂਦੇ ਆ ਜੀ। ਲੈ ਰਹੇ ਨੇ ਆਪਣੇ, ਦੇਖੋ ਮਸਤੀ ਵਿੱਚ, ਵਾਟਰਫਾਲ ਦੀ ਮਸਤੀ ਵਿੱਚ ਪੂਰਾ ਨਜ਼ਾਰਾ ਜੀ। ਕਿਆ ਬਾਤ ਹੈ ਜੀ, ਬਹੁਤ ਬੜੀਆ ਜੀ, ਸ਼ਾਨਦਾਰ, ਕਿਆ ਬਾਤ ਹੈ ਜੀ। ਕਿਆ ਬਾਤ ਹੈ ਜੀ, ਬੜਾ ਖੂਬਸੂਰਤ ਨਜ਼ਾਰਾ, ਵਧੀਆ, ਸਾਰੇ ਇੰਜੋਇਮੈਂਟ।
ਕਿਆ ਬਾਤ ਹੈ ਜੀ।